ਡਾਕਟਰ ਕੋਲੋਂ ਆਪਰੇਸ਼ਨ ਦੌਰਾਨ ਤਿੰਨ ਸਾਲ ਦੇ ਬੱਚੇ ਦੀ ਹੋਈ ਮੌਤ। ਕਪੂਰਥਲਾ ਦੇ ਚਾਰ ਬੱਤੀ ਚੌਂਕ ਨੇੜੇ ਇੱਕ ਨਿੱਜੀ ਹਸਪਤਾਲ ਦੇ ਡਾਕਟਰ ਕੋਲੋਂ ਆਪਰੇਸ਼ਨ ਦੌਰਾਨ ਤਿੰਨ ਸਾਲ ਦੇ ਬੱਚੇ ਦੀ ਹੋਈ ਮੌਤ। ਬੱਚੇ ਦੇ ਮਾਪਿਆਂ ਅਤੇ ਪਰਿਵਾਰਕ ਰਿਸ਼ਤੇਦਾਰਾਂ ਨੇ ਸ਼ਹਿਰ ਦੇ ਮੋਹਤਬਰ ਵਿਅਕਤੀਆਂ ਨਾਲ ਹਸਪਤਾਲ ਦੇ ਬਾਹਰ ਕੀਤਾ ਰੋਸ ਪ੍ਰਦਰਸ਼ਨ ਅਤੇ ਪ੍ਰਸ਼ਾਸਨ ਕੋਲੋਂ ਮੰਗਿਆ ਇਨਸਾਫ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਤੇ ਤੁਹਾਨੂੰ ਇਹ ਦੱਸਤਾ ਸੀਗਾ ਉਹਨਾਂ ਨੇ, ਡਾਕਟਰ ਸਾਹਿਬ ਨੇ?
ਨਹੀਂ, ਮੈਂ ਖੁਦ ਉਹਨਾਂ ਨੂੰ ਕਿਹਾ ਵਾ ਜੇ ਜਾ ਕੇ ਡਾਕਟਰ ਸਾਹਿਬ ਜੇ ਦੇਖੋ ਜੇ ਸਾਹ ਨਹੀਂ ਚੱਲਦਾ ਪਿਆ, ਤੇ ਕਹਿੰਦੇ ਕੋਈ ਨਹੀਂ, ਜੇ ਮੈਂ ਦੇਖਦਾ ਪਿਆ ਵਾ।
ਹਾਂ।
ਮੈਨੂੰ ਤੇ ਮੇਰੇ ਘਰਵਾਲੇ ਨੂੰ ਬਾਹਰ ਹੀ ਕੱਢਤੇ ਔਰ ਤੇ ਅੰਦਰ ਗੇਟ ਬੰਦ ਕਰਕੇ ਹੁਣ ਪਤਾ ਨਹੀਂ ਕੀ ਕੀਤਾ ਕੀ ਨਹੀਂ।
ਹਾਂ।
ਉਹਨੂੰ ਪਤਾ ਨਹੀਂ ਕੀ
ਹੁਣ ਕੀ ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਹਾਂ, ਮੂੰਹ ਚੋਂ ਖੂਨ ਨਿਕਲਦਾ ਪਿਆ।
ਅਸੀਂ ਇਨਸਾਫ਼ ਮੰਗਦੇ ਪਏ ਆ।
ਹਾਂ।
ਮੂੰਹ ਚੋਂ ਖੂਨ ਵਗਦਾ ਪਿਆ।
ਮੈਂ ਕੁਝ ਹੋਇਆ ਤਾਂ
ਹੂੰ।
ਕੁਝ ਹੋਇਆ ਤਾਂ ਮੂੰਹ ਤੋਂ ਖੂਨ ਤੋਂ ਨਹੀਂ ਆਣਾ ਚਾਹੀਦਾ ਨਾ। ਤੇ ਮੈਂ ਬਾਂਹ ਟੁੱਟਾ ਕਿ ਧੜਕਣ ਥੋੜੀ ਟੁੱਟ ਗਿਆ ਵਾ ਜੇ ਅਚਾਨਕ ਮ੍ਰਿਤੂ ਹੋ ਜਾਏ।
ਬਾਂਹ ਟੁੱਟੇ ਸੀ।
ਇਹਦੇ ਵਿੱਚ ਕਿਹਦੀ ਗਲਤੀ ਮੰਨਦੇ ਹੋ?
ਗਲਤੀ ਤੇ
ਡਾਕਟਰ ਦੀ ਹੈ ਇਹਦੇ ਵਿੱਚ। ਗ- ਡਾਕਟਰ ਨੇ ਪਾਣੀ ਨਹੀਂ ਇੱਕ ਗਿਲਾਸ ਦਿੱਤਾ।
सुबह सात बजे बुला लिया, सात बजे।
ਨਹੀਂ, ਜੇ ਮੈਂ ਸਲਾਹ ਕਰਕੇ ਸ਼ਾਮ ਨੂੰ ਮੈਂ ਦੱਸੂਗਾ ਤੁਹਾਨੂੰ। ਤੇ ਮੈਂ ਗਿਆ, ਮੈਂ ਆਪਣੇ ਮਾਲਕ ਨਾਲ ਸਲਾਹ ਕੀਤੀ ਤੇ ਕਹਿੰਦੇ ਕੋਈ ਨਹੀਂ, ਚੱਲਦੀ ਆ ਉੱਥੇ ਪੁੱਛ ਲੈਂਦੇ ਆ।
ਇਹ ਕਿੰਨੇ ਸਾਲ ਦਾ ਸੀ ਬੱਚਾ?
ਸਾਢੇ ਤਿੰਨ ਸਾਲ ਦਾ।
ਤੇ ਕੀ ਹੋਇਆ ਕਿ ਆਪਰੇਸ਼ਨ ਤੋਂ ਬਾਅਦ?
ਆਪਰੇਸ਼ਨ ਤੋਂ ਬਾਅਦ ਹਾਂ, ਠੀਕ ਹੋ ਗਏ ਸੀ।
ਅੱਛਾ, ਬੱਚਾ ਠੀਕ ਸੀ?
ਹਾਂਜੀ, ਅਚਾਨਕ ਸਾਢੇ ਪੰਜ ਵਜੇ ਜਾ ਕੇ ਫਿਨਿਸ਼।
ਅੱਛਾ।
ਖਤਮ ਹੋ। ਉਹਨੂੰ ਮੈਂ ਕੱਲ੍ਹ ਆਇਆ ਸੀ ਸਵੇਰੇ, ਗਿਆ ਸੀ ਉੱਥੇ, ਕੀ ਕਹਿੰਦੇ ਅਹ, ਹੱਥਾਂ ਵਾਲਾ ਹੈਗਾ ਡਾਕਟਰ ਸਲਮਾਨ ਅਪੀਲ ਚੌਧਰੀ, ਉਹਨਾਂ ਕੋਲ ਗਿਆ ਸੀ।
ਅੱਛਾ।
ਉਹਨਾਂ ਨੇ ਭੇਜਤਾ ਇੱਥੇ। ਉਹਨਾਂ ਨੇ ਕਿਹਾ ਜੇ ਹੱਡੀ ਟੁੱਟਿਆ ਹੋਇਆ ਵਾ, ਜੇ ਉੱਥੇ ਆਪਰੇਸ਼ਨ ਹੋਊਗਾ ਫਿਰ ਹੋਊਗਾ ਤੇ ਲੈ ਕੇ ਆਇਓ। ਉੱਥੋਂ ਮੈਂ ਆਇਆ ਇੱਥੇ, ਇੱਥੇ ਆ ਕੇ ਇਹਨਾਂ ਨੂੰ
ਰੇਖਾ ਦੇ।
ਠੀਕ ਹੈ, ਤੇ ਇਹ ਕੀ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਸਾ- ਅਸੀਂ ਇਹ ਕਰਦੇ ਕਿ ਸਾਨੂੰ ਇਨਸਾਫ ਮਿਲੇ।
ਹਾਂ।
ਸਾਡੇ ਕੋਲ ਹਲੇ ਤੱਕ ਡਾਕਟਰ ਨਾਲ ਗੱਲ ਕੀਤੀ ਆ, ਨਾ ਸਾਹਮਣੇ ਆਏ ਆ। ਪਤਾ ਨਹੀਂ ਕਿੱਥੇ ਲੁੱਕ ਕੇ ਬੈਠੇ ਆ, ਸਾਨੂੰ ਨਹੀਂ ਪਤਾ।
ਇਹ ਕਿੰਨੇ ਸਾਲ ਦਾ ਸੀ ਬੱਚਾ?
ਬੱਚਾ ਢਾਈ ਸਾਲ ਦਾ ਸੀਗਾ, ਸਾਢੇ ਤਿੰਨ ਸਾਢੇ ਤਿੰਨ ਸਾਲ ਦਾ ਸੀਗਾ, ਸਾਢੇ ਤਿੰਨ ਸਾਲ ਦਾ।
ਤੇ ਹੁਣ ਜੇ ਡਾਕਟਰ ਜੇ ਤੁਹਾਨੂੰ ਨਹੀਂ ਮਿਲਦੇ, ਫਿਰ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਬੈਠੇ ਰਹੋਗੇ?
ਹਾਂਜੀ।
ਬੈਠੇ रहेंगे ਅਸੀਂ ਇਸ ਤਰ੍ਹਾਂ ਬੈਠੇ रहेंगे ਅਸੀਂ। ਨੈਟ ਤੇ, ਫੇਸਬੁੱਕ ਤੇ ਸਾਰੇ ਕੁਝ ਬੋਲ ਬੋਲੇ ਕਰ ਰਹੇ।
लेके तो मारते नहीं क्या डॉक्टर?
ਨਹੀਂ, ਚੁੱਪ ਨਾ। ਫੇਸਬੁੱਕ ਤੇ, ਨੈਟ ਤੇ ਅਸੀਂ ਸਾਰੇ ਛੱਡਾਂਗੇ, ਸਾਰੇ ਦੁਨੀਆ ਦੇਖੂਗਾ ਕਿ ਹਸਪਤਾਲ ਵਿੱਚ ਕੀ ਕਾਨੂੰਨ ਹੁੰਦੇ ਆ, ਕਿੱਦਾਂ ਦੇ ਕੰਮ ਹੁੰਦਾ। ਬੱਚੇ ਦੇ ਕਿਡਨੀਆਂ ਨਿਕਾਲ ਕੇ ਵੇਚਦੇ ਆ।
ਬੱਚੇ ਦੇ ਕਿਰਨੀ ਨਿਕਾਲ ਕੇ ਵੇਚਦੇ ਆ। ਬੱਚੇ ਦੇ ਮੂੰਹ 'ਚ ਖੂਨ ਆਇਆ, ਬੱਚੇ ਖਤਮ ਹੋ ਗਏ।
ਸਾਹਿਲ ਛਾਬੜਾ।
ਠੀਕ ਆ।
ਇਹ ਮੁੰਡਾ ਸੁਰਜੀਤ ਆ, ਇਹ ਮੇਰੇ ਕੋਲ ਕੰਮ ਕਰਦਾ, ਰਿਕਸ਼ਾ ਚਲਾਉਂਦਾ ਸਾਡੇ ਕੋਲ, ਤੇ ਇਹਦੀ ਵਹੁਟੀ ਵਾਈਫ ਸਾਡੇ ਘਰ ਵੀ ਕੰਮ ਕਰਦੀ ਆ। ਇਹ ਪਰਸੋਂ ਦੀ ਗੱਲ ਆ ਵੀ ਇਹਦਾ ਨਾ ਮੁੰਡਾ ਮੰਜੇ ਤੋਂ ਡਿੱਗਿਆ ਤੇ ਉਹ ਡਿੱਗਣ ਕਰਕੇ ਬਸ ਖੇਡਦਾ ਖੇਡਦਾ ਡਿੱਗਿਆ, ਉਹਦੀ ਕੂਹਣੀ ਟੁੱਟ ਗਈ ਸੱਜੇ ਬਾਂਹ ਦੀ। ਉਹ ਟੁੱਟ ਕੇ ਉੱਪਰ ਨੂੰ ਆ ਗਈ। ਮੈਂ ਲੈ ਕੇ ਸਿਵ- ਇਹ ਦੂਰ ਸੀਗਾ, ਕੁਲਫੀਆਂ ਰਿਕਸ਼ਾ ਲੈ ਕੇ ਗਿਆ ਤੇ ਮੈਂ ਸਿਵਲ ਹਸਪੀਟਲ ਲੈ ਕੇ ਗਿਆ ਸੀਗਾ, ਤੇ ਸਿਵਲ ਵਾਲੇ ਤੁਹਾਨੂੰ ਪਤਾ ਉਹ ਬਸ ਰੈਫਰ ਕਰਦੇ, ਉਹ ਕਹਿੰਦੇ ਜੀ ਲੈ ਜਾਓ, ਰੈਫਰ ਕਰਤਾ, ਅੰਮ੍ਰਿਤਸਰ ਲੈ ਜਾਓ। ਇਹ ਵਿਚਾਰਾ ਕਹਿੰਦਾ ਕਿ ਮੈਂ ਹੁਣ ਅੰਮ੍ਰਿਤਸਰ ਲੈ ਕੇ ਕਿੱਦਾਂ ਜਾਵਾਂ, ਨਾ ਇਹ ਤੋਂ ਸਾਈਕਲ ਨਾ ਸਕੂਟਰ, ਬੱਸ ਦੇ ਵਿੱਚ ਮੁੰਡੇ ਦੀ ਬਾਂਹ ਟੁੱਟੀ, ਕਿੱਦਾਂ ਲੈ ਕੇ ਜਾਵਾਂ, ਵੀ ਅਸੀਂ ਪ੍ਰਾਈਵੇਟ ਹੀ ਇੱਥੇ ਦਿਖਾ ਲੈਨੇ। ਇੱਥੇ ਅਸੀਂ ਗਏ ਥਿੰਦ ਹਸਪੀਟਲ, ਥਿੰਦ ਕਹਿੰਦਾ ਕਿ ਇੱਧਰ ਚੱਲ ਜਾਓ। ਇੱਥੋਂ ਆਏ ਆ ਅਤੁਲ ਰਤਨ ਤੋਂ, ਇਹਨਾਂ ਦੇ ਬੇਟੇ ਤੋਂ ਜਿਹੜਾ ਹਸਪੀਟਲ ਆ, ਤੇ ਉਹ ਸਵੇਰੇ ਗੱਲ ਹੋਈ, ਕਹਿੰਦੇ ਜੀ ਵੀਹ ਹਜ਼ਾਰ ਰੁਪਈਆ ਖਰਚਾ ਆਉਣਾ ਵੀ ਇਹਦੇ ਨਾਲ ਬਾਂਹ ਦੇ ਵਿੱਚ ਕੂਹਣੀ 'ਚ ਸੂਈਆਂ ਪੈਣੀਆਂ ਤੇ ਤਾਰਾਂ ਪੈਣੀਆਂ। ਤੇ ਅਸੀਂ ਅ, ਸ਼ਾਮ ਨੂੰ ਇਹ ਮੈਨੂੰ ਫੋਨ ਆਇਆ ਕਿ ਆਓ ਦੁਬਾਰਾ ਗੱਲ ਕਰਨੀ ਡਾਕਟਰ ਸਾਹਿਬ ਨਾਲ, ਤੇ ਮੈਂ ਆਇਆ, ਮੈਂ ਪੁੱਛਿਆ ਜੀ ਇਦਾਂ, ਤੇ ਮੈਂ ਕਿਹਾ ਚਲੋ ਗਰੀਬ ਬੰਦਾ ਥੋੜੇ ਬਹੁਤੇ ਲੈਸ ਕਰ ਦਿਓ, ਜਿੱਦਾਂ ਵੀ ਜੋ ਗੱਲ ਹੋਈ ਸਾਡੀ। ਤੇ ਉਸ ਤੋਂ ਬਾਅਦ ਅਸੀਂ ਕਹਿਤਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਆਪਰੇਟ ਕਰੋ। ਅਸੀਂ ਸਵੇਰੇ ਕਹਿੰਦੇ ਜੀ ਸਾਨੂੰ ਤੋਂ ਨਾ ਤੁਸੀਂ ਚਾਰ ਵਜੇ ਤੋਂ ਬਾਅਦ ਬੱਚੇ ਨੂੰ ਦੁੱਧ ਨਾ ਪਾਣੀ ਕੁਛ ਨਹੀਂ ਦੇਣਾ, ਅੱਠ ਵਜੇ ਸੱਤ ਵਜੇ ਲਿਆਓ, ਅੱਠ ਵਜੇ ਆਪਾਂ ਆਪਰੇਟ ਕਰ ਦੇਣਾ। ਤੇ ਅਸੀਂ ਸਵੇਰੇ ਸੱਤ ਸਾਢੇ ਸੱਤ ਦੇ ਬੱਚੇ ਨੂੰ ਲੈ ਕੇ ਆਏ ਆ, ਇਹਨਾਂ ਨੂੰ ਆਪਰੇਟ ਕੀਤਾ ਬਾਰਾਂ ਵਜੇ। ਤੇ ਉਹ ਹੁਣ ਬ- ਦੇਖੋ ਸਾਨੂੰ ਤਾਂ ਇਹ ਵੀ ਲੱਗਦਾ ਕਿ ਗਰਭ ਖਰੇ ਬੱਚਾ ਭੁੱਖ ਪਿਆਸ ਨਾਲ ਹੀ ਮਰ ਗਿਆ।
ਬਾਰਾਂ ਦੋ ਵਜੇ ਤੱਕ ਨਿਕਾਲੇ, ਦੋ ਵਜੇ।
ਇਹ ਸਾਢੇ ਪੰਜ ਵਜੇ ਜਾ ਕੇ ਪੂਰਾ ਹੋਇਆ, ਚਾਰ ਵਜੇ ਤੋਂ ਲੈ ਕੇ ਸਵੇਰ ਦੇ ਸਾਢੇ ਪੰਜ ਵਜੇ ਤੱਕ ਬੱਚੇ ਨੂੰ ਪਾਣੀ ਦਾ ਬੂੰਦ ਤੱਕ ਨਹੀਂ ਦਿੱਤੀ ਤੇ ਇਹ ਮਰ ਗਿਆ ਵਾ। ਤੇ ਤੁਹਾਨੂੰ ਮੈਂ ਫੋਨ ਦੇ ਵਿੱਚ ਮੈਂ ਤੁਹਾਨੂੰ ਆਹ ਵੀ ਦਿਖਾਣਾ ਵਾ ਜੀ।
ਤੇ ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ ਜੀ। ਦੇਖੋ ਇਹ ਆ ਮੈਂ ਤੁਹਾਨੂੰ ਚੀਜ਼ ਦਿਖਾਣਾ ਵੀ ਇਹ ਡਾਕਟਰ ਸਟਾਫ ਇਹਨਾਂ ਦਾ ਅੰਦਰ ਬੈਠਾ ਵਾ, ਉਹ ਮਾਂ ਰੋਣ ਡਈ, ਬੱਚਾ ਅੰਦਰ ਪੂਰਾ ਹੋ ਗਿਆ ਬੈੱਡ ਦੇ ਉੱਤੇ, ਉਹ ਇਹਦੀ ਸੁਣਦੇ ਡਾਕਟਰ ਕੈਬਨ 'ਚ ਬੈਠੇ ਆ, ਕੋਈ ਆ ਕੇ ਨਹੀਂ ਰਾਜੀ। ਚਲੋ ਮੈਂ ਤੁਹਾਨੂੰ ਦਿਖਾਣਾ ਥੋੜੀ ਜਿਹੀ, ਆ ਦੇਖੋ ਆ ਸਟਾਫ ਬੈਠਾ ਕੈਬਨ 'ਚ, ਉਹ ਮਾਂ ਰੋਣ ਡਈ ਵਿਚਾਰੀ ਕੱਲੀ, ਠੀਕ ਹੈ ਜੀ, ਮੁੰਡਾ ਅੰਦਰ ਹੈਗਾ, ਕੋਈ ਇਹਦੇ ਕੋਲ ਸਟਾਫ ਤੱਕ ਨਹੀਂ ਹੈਗਾ। ਵੀ ਵਜ੍ਹਾ ਇਹੀ ਆ ਵੀ ਇਹ ਬੰਦੇ ਅਹ, ਬੰਦੇ ਮਾੜੇ ਆ, ਗਰੀਬ ਬੰਦੇ ਆ, ਤਾਂ ਕਰਕੇ ਨਹੀਂ ਇਹਨਾਂ ਤੇ ਕੋਈ ਕਾਰਵਾਈ। ਅਗਲੇ ਨੇ ਹਜ਼ਾਰ ਹਜ਼ਾਰ, ਆਹ ਬੱਚਾ ਮਰਿਆ ਪਿਆ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਈਆ ਲੋਕਾਂ ਤੋਂ ਫੜ ਕੇ ਉਹਦੇ ਵਹੁਟੀ ਜਿੱਥੇ ਜਿੱਥੇ ਕੰਮ ਕਰਦੀ ਉਹਨਾਂ ਤੋਂ ਉਧਾਰਾ ਫੜਿਆ ਵੀ ਆਪਰੇਟ ਕਰਾਵਾਂ। ਹੁਣ ਇਹ ਜਿਹੜਾ ਰਕਸ਼ਾ ਚਲਾਉਂਦਾ ਉਹਦੀ ਤਿੰਨ ਚਾਰ ਡਾਕਟਰ ਸਾਹਿਬ ਤਾਂ ਦੇਖੋ ਅਸੀਂ ਅਹ, ਕਿਸੇ
ਹੁਣ ਡਾਕਟਰ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਹਲੇ ਤੱਕ ਗੱਲ ਨਹੀਂ ਕੀਤੀ ਸਾਡੇ ਨਾਲ।
ਸਿੱਟੇ ਤੇ ਲਾਉਂਦੇ ਹੀ ਨਹੀਂ ਪਏ, ਉਹ ਕਹਿੰਦੇ ਸਾਡੀ ਕੋਈ ਗਲਤੀ ਨਹੀਂ।
ਹਾਂ,
ਉਹ ਜਦੋਂ ਮੈਂ ਆਂਦੇ ਹੀ ਪੁੱਛਿਆ ਤਾਂ ਡਾਕਟਰ ਸਾਹਿਬ ਜਿਨ੍ਹਾਂ ਨੇ ਆਪਰੇਟ ਕੀਤਾ ਕਹਿੰਦੇ ਮੁੰਡੇ ਨੇ ਨਾ ਥੁੱਕ ਅੰਦਰ ਲੈ ਲਈ ਤਾਂ ਮਰ ਗਿਆ। ਫੇਰ ਹੁਣ ਉਹ ਕਹਿੰਦੇ ਉਹਦਾ ਹਾਰਟ ਫੇਲ ਹੋਇਆ। ਹੁਣ ਨਹੀਂ, ਸਾਨੂੰ ਕੋਈ ਟਾਈਮ ਨਹੀਂ ਦਿੱਤਾ।
ਹੁਣ ਡਾਕਟਰ ਸਾਹਿਬ ਨੇ ਕੋਈ ਟਾਈਮ ਟੂਮ ਦਿੱਤਾ ਤੁਹਾਨੂੰ?
ਉਹ ਕਹਿੰਦੇ ਜੀ ਜੋ ਤੁਸੀਂ ਕਰਨਾ ਕਰ ਲਓ, ਇਹੀ ਗੱਲ ਕਹਿਣ।
ਫਿਰ ਹੁਣ ਤੁਸੀਂ ਕੀ ਕਰ ਰਹੇ ਹੋ ਅੱਗੇ? ਹੁਣ ਤੁਸੀਂ ਕਰ ਰਹੇ ਹੋ ਅੱਗੇ?
ਅਸੀਂ ਬੈਠੇ ਆ ਜੀ, ਇਨਸਾਫ ਦੀ ਮੰਗ ਕਰਦੇ ਆ। ਅਸੀਂ ਫੋਨ ਹੈਲਪਲਾਈਨ ਤੇ ਲਗਾਇਆ ਸੀ, ਉਹ ਵੀ ਆ ਕੇ ਕਹਿੰਦੇ ਆ ਜੀ ਥਾਣੇ ਆਓ ਰਿਪੋਰਟ ਲਿਖਾਉਣ। ਹੁਣ ਬੰਦਾ ਜਿਹੜਾ ਜਿਹਦਾ ਬੱਚਾ ਮਰਿਆ ਉਹ ਪਹਿਲਾਂ ਇੱਥੇ ਰੁਕੇ ਆਪਣੇ ਬੱਚੇ ਕੋਲ ਜਾਂ ਪਹਿਲਾਂ ਸਿਟੀ ਥਾਣੇ ਜਾਈਏ?
ਠੀਕ ਹੈ।
ਹੁਣ ਇਹਨਾਂ ਨੂੰ ਤਾਂ ਪਤਾ ਹੀ ਨਹੀਂ, ਨਾ ਹੀ ਕਹੀ ਇੱਦਾਂ।
ਹਾਂਜੀ ਬਾਈ, ਦੱਸਿਓ।
ਅੱਜ ਅਸੀਂ ਕਪੂਰਥਲੇ ਦੇ ਵਿੱਚ ਇੱਕ ਸੰਜੀਤ ਨਾਮ ਦੇ ਵਿਅਕਤੀ ਆ, ਉਹਦੇ ਸੱਦੇ ਤੇ ਜੋ doctor Atul JP nursing home ਆ ਡਾਕਟਰ ਅਤੁਲ ਆ, ਉੱਥੇ ਪਹੁੰਚੇ ਸੀ। ਜੋ ਮਸਲਾ ਉੱਥੇ ਹੋਇਆ, ਜੋ ਸੰਜੀਤ ਨੇ ਦੱਸਿਆ ਕਿ ਉਹਨਾਂ ਦਾ ਜਿਹੜਾ ਬੇਟਾ ਸੀ, ਪਿਛਲੇ ਦਿਨੀ ਉਹਨਾਂ ਦੀ ਹੱਡੀ ਫ੍ਰੈਕਚਰ ਹੋ ਗਈ ਸੀ ਬਾਂਹ ਦੀ। ਉਹ ਜਿਹੜਾ ਆਪਰੇਟ ਦੇ ਲਈ ਪਹਿਲਾਂ ਤਾਂ ਜਗ੍ਹਾ ਜਗ੍ਹਾ ਹਸਪੀਟਲ 'ਚ ਘੁੰਮਦੇ ਰਹੇ, ਪਰ ਉੱਥੋਂ ਉਹਨਾਂ ਨੂੰ, ਕਿਉਂਕਿ ਗਰੀਬ ਪਰਿਵਾਰ ਤੋਂ ਸੰਬੰਧਿਤ ਸੀ, ਉਹਨਾਂ ਨੂੰ ਉਹ ਜਿਹੜਾ ਹੱਲ ਨਹੀਂ ਮਿਲ ਪਾਇਆ। ਫਿਰ ਉਹ ਇੱਥੇ ਪਹੁੰਚੇ ਜੇਪੀ ਨਰਸਿੰਗ ਹਾਊਸ ਦੇ ਵਿੱਚ, ਉੱਥੇ ਡਾਕਟਰ ਅਤੁਲ ਦੇ ਕੋਲੋਂ ਉਹਨਾਂ ਨੇ ਕਹਿੰਦੇ ਆਪਰੇਟ ਕਰਵਾਇਆ ਤੇ ਅੱਜ ਜਿਹੜਾ ਆਪਰੇਟ ਹੋਇਆ ਤਕਰੀਬਨ ਦੋ ਢਾਈ ਵਜੇ, ਸਵਾ ਬਾਰਾਂ ਵਜੇ ਜਿਹੜਾ ਆਪਰੇਟ ਹੋਇਆ ਬੱਚੇ ਦਾ, ਸਾਢੇ ਤਿੰਨ ਸਾਲ ਉਮਰ ਸੀ, ਸਾਢੇ ਤਿੰਨ ਸਾਲ ਉਮਰ ਸੀਗੀ।
ਸਾਢੇ ਤਿੰਨ ਸਾਲ।
ਤੇ ਜਦੋਂ ਆਪਰੇਟ ਹੋਇਆ ਉਸ ਤੋਂ ਬਾਅਦ ਤਕਰੀਬਨ ਆਪਰੇਟ ਹੋ ਗਿਆ ਜੀ, ਉਨੀ ਦਾ ਆਪਰੇਟ ਸੀਗਾ ਤੇ ਬਾਂਹ ਟੁੱਟੀ ਸੀ ਜਿਹੜੀ, ਤੇ ਉਹਦਾ ਆਪਰੇਟ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਬੱਚਾ ਵਾ ਉਹਦੀ ਡੈਥ ਹੋ ਗਈ।
ਉਨੀ ਦਾ ਆਪਰੇਟ
ਨਾ ਤੇ ਪਰਿਵਾਰ ਨੂੰ ਇਹ ਹਜਮ ਹੋ ਰਿਹਾ ਸੀ, ਕਿਉਂਕਿ ਅਸੀਂ ਵੀ ਦੁਨੀਆ 'ਚ ਵਿਚਰਦੇ ਹਾਂ, ਲੋਕਾਂ 'ਚ ਵਿਚਰਦੇ ਹਾਂ। ਇਹ ਚੀਜ਼ ਤੇ ਜਿਹੜੀ ਆ ਵਿਸ਼ਵਾਸ ਨਹੀਂ ਹੁੰਦੀ, ਕਿਉਂਕਿ ਅਸੀਂ ਕਿਸੇ ਤੇ ਕਿੰਤੂ ਪਰੰਤੂ ਉਸ- ਉਸ ਟਾਈਮ ਤੱਕ ਨਹੀਂ ਕਰਨਾ ਕਿ ਜਦੋਂ ਤੱਕ ਜਿਹੜੇ ਉਹਦੇ ਪਹਿਲੂ ਆ ਸਾਰੇ ਸਾਹਮਣੇ ਨਹੀਂ ਆ ਜਾਂਦੇ। ਫਿਰ ਜਿੱਦਾਂ ਹੀ ਉਹ ਗਰੀਬ ਪਰਿਵਾਰ ਸੰਬੰਧਿਤ ਸਾਡੇ ਆ ਭਰਾ ਨੇ, ਇਹਨਾਂ ਉਹ ਕੰਮ ਕਰਦੇ ਨੇ, ਇਹਨਾਂ ਨੇ ਜਦੋਂ ਪਹੁੰਚ ਕੀਤੀ ਛਾਬੜਾ ਜੀ ਕੋਲੋਂ, ਸਾਡੇ ਵਾਲੀਆ ਸਾਹਿਬ ਕੋਲੋਂ, ਸਾਡੇ ਅਗਰਵਾਲ ਸਾਹਿਬ ਕੋਲੋਂ, ਬਾਕੀ ਜਿਹੜੇ ਦਰਜਾ ਦਰਜਾ ਉਹਨਾਂ ਦੇ ਸਾਥੀ, ਤੇ ਮੈਂ ਵੀ ਇੱਥੇ ਪਹੁੰਚਿਆ ਕਿਉਂਕਿ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਹਮੇਸ਼ਾ ਚਾਹੁੰਦੇ ਆ ਕਿ ਸਾਰੇ ਜਿਹੜੇ ਲੋਕ ਆ ਜਿੱਥੇ ਵੀ ਕਿਸੇ ਨਾਲ ਕੋਈ ਧੱਕਾ ਹੁੰਦਾ ਉਹਦਾ ਸਾਥ ਦੇਣ। ਫਿਰ ਅਸੀਂ ਜੋ ਪਹੁੰਚੇ ਆ ਅੱਜ, ਸਾਨੂੰ ਡਾਕਟਰ ਅਤੁਲ ਨੇ ਜਿਹੜਾ ਸਪਸ਼ਟੀਕਰਨ ਦਿੱਤਾ, ਉਹ ਕਹਿੰਦੇ ਕਿਉਂਕਿ ਜਿਹੜੀ ਇਹ ਸੰਜੀਤ ਜਿਹੜੇ ਆ ਇਹ ਵੀ ਚਾਹੁੰਦੇ ਆ ਕਿ ਪੋਸਟਮਾਰਟਮ ਹੋਵੇ, ਕਿਉਂਕਿ ਇਹ ਉਹਨਾਂ ਇਹਨਾਂ ਦੇ ਕੋਲ ਕੰਮ ਕਰਦੇ ਆ, ਇਹ ਚਾਹੁੰਦੇ ਸੀਗੇ, ਤੇ ਡਾਕਟਰ ਅਤੁਲ ਵੀ ਇਸ ਗੱਲ ਤੇ ਮੰਨ ਗਏ ਆ। ਪਰ ਹੁਣ ਇਸ ਤੋਂ ਬਾਅਦ ਵੀ ਜੋ ਵੀ ਜਿਹੜੇ ਹਾਲਾਤ ਪੈਦਾ ਹੋਣਗੇ, ਜੋ ਪੋਸਟਮਾਰਟਮ ਦੀ ਮਾਰਟਮ ਦੀ ਰਿਪੋਰਟ ਆਵੇਗੀ, ਉਹਦੇ ਵਿੱਚ ਅਸੀਂ ਪਰਿਵਾਰ ਦੇ ਨਾਲ ਖੜੇ ਰਵਾਂਗੇ, ਜਿੱਦਾਂ ਦਾ ਇਹ ਸਾਥ ਕਹਿਣਗੇ। ਨਾਲ ਦੀ ਨਾਲ ਅੱਜ ਜਿਹੜੀ ਬੱਚੇ ਦੀ ਜਿਹੜੀ ਆਪਰੇਸ਼ਨ ਦੀ ਫੀਸ ਸੀਗੀ, ਕਿਉਂਕਿ ਇਨਸਾਨੀਅਤ ਦਾ ਸਾਡਾ ਫਰਜ਼ ਬਣਦਾ, ਵਾਲੀਆ ਸਾਹਿਬ, ਛਾਵੜਾ ਸਾਹਿਬ, ਅਗਰਵਾਲ ਸਾਹਿਬ ਸਾਰੇ ਚਾਹੁੰਦੇ ਆ ਕਿ ਜਿਹੜੇ ਬੱਚੇ ਦੀ ਆਪਰੇਸ਼ਨ ਫੀਸ ਸੀ, ਬੱਚਾ ਚਲੋ ਚੱਲ ਗਿਆ, ਉਹਦੀ ਬੋਲੀ ਨਹੀਂ ਲਾ ਰਿਹਾ ਸੀ, ਪਰ ਜਿਹੜਾ ਬੱਚਾ ਚੱਲ ਗਿਆ, ਜਦੋਂ ਆਪਰੇਸ਼ਨ ਕੀਤਾ, ਜਦੋਂ ਬੱਚੇ ਦੀ ਡੈਥ ਹੋ ਗਈ, ਤੇ ਉਹਦੀ ਫੀਸ ਵੀ ਜਿਹੜੀ ਆ ਗਰੀਬ ਪਰਿਵਾਰ ਨੂੰ ਦੇਣੀ ਚਾਹੀਦੀ, ਤਾਂ ਕਿ ਆਉਣ ਵਾਲੇ ਸਮੇਂ 'ਚ ਜੋ ਉਹਨਾਂ ਨੇ ਆਪਣੇ ਬੱਚਾ ਜੋ ਦੁਨੀਆ ਤੋਂ ਚੱਲ ਗਿਆ ਉਹਦੇ ਲਈ ਕਰਨਾ ਉਹ ਕਰ ਸਕਣ। ਸਾਰਿਆਂ ਦੀ ਸਹਿਮਤੀ ਹੋਈ ਆ। ਹੁਣ ਡਾਕਟਰ ਅਤੁਲ ਨੂੰ ਅਸੀਂ ਕਹਾਂਗੇ ਕਿ ਪਰਿਵਾਰ ਨੂੰ ਜਿਹੜੀ ਆਪਰੇਸ਼ਨ ਫੀਸ ਸੀਗੀ ਉਹ ਵਾਪਸ ਦਿੱਤੀ ਜਾਵੇ ਤੇ ਉਸ ਤੋਂ ਬਾਅਦ ਜਿਹੜੀ ਰਿਪੋਰਟ ਆਵੇਗੀ ਉਹਦੇ ਮੁਤਾਬਕ ਅਗਲਾ ਜਿਹੜਾ ਵਾ ਅਸੀਂ ਫੈਸਲਾ ਜਿਹੜਾ ਉਲੀਕਾਂਗੇ।
ਜਿਹੜਾ ਕਿ ਅਹ, ਬੱਚੇ ਦਾ ਤੁਸੀਂ ਆਪਰੇਸ਼ਨ ਕੀਤਾ ਹੈ?
ਬੱਚਾ ਨਾ ਬੜੀ ਅਹ, ਕਈ ਹਸਪਤਾਲਾਂ 'ਚੋਂ ਜਵਾਬ ਲੈ ਕੇ ਬੜੀ ਸੀਰੀਅਸ ਕੰਡੀਸ਼ਨ ਸਾਡੇ ਕੋਲ ਆਇਆ ਤੇ ਕੁਝ ਸ਼ਹਿਰ ਦੇ ਮੋਤਬਰ ਬੰਦਿਆਂ ਨੇ ਸਾਨੂੰ ਕਿਹਾ ਵੀ ਡਾਕਟਰ ਸਾਹਿਬ, ਤੁਸੀਂ ਕੋਸ਼ਿਸ਼ ਕਰਕੇ ਦੇਖੋ ਵੀ ਜੇ ਬੱਚੇ ਦਾ ਕੋਈ ਬਚਾਅ ਹੁੰਦਾ ਤਾਂ ਜ਼ਰੂਰ ਕੋਸ਼ਿਸ਼ ਕਰੋ, ਅਸੀਂ ਤੁਹਾਡੇ ਕੋਲ ਹੀ ਇਹਦਾ ਇਹਦਾ ਕੰਮ ਅ, ਇਲਾਜ ਕਰਾਉਣਾ। ਤੇ ਅਸੀਂ ਇਹਦਾ ਅ, ਸਾਰੀ ਸੀਰੀਅਸਨੈਸ ਸਮਝਾ ਕੇ, ਸਾਰੇ ਦਸਤਖਤ ਕਰਾ ਕੇ, ਐਕਸਟਰਾ ਰਿਸਕ ਸਮਝਾ ਕੇ ਇਹਦਾ ਆਪਰੇਸ਼ਨ ਕੀਤਾ।
ਇਹ ਡਾਕਟਰ ਸਾਹਿਬ, ਬੱਚਾ ਆਇਆ ਕਦੋਂ ਸੀਗਾ ਤੁਹਾਡੇ ਕੋਲ?
ਅੱਜ ਅੱਜ ਸਵੇਰੇ ਆਇਆ। ਵੈਸੇ ਦੋ ਤਿੰਨ ਦਿਨ ਪਹਿਲਾਂ ਵੀ ਚੱਕਰ ਮਾਰ ਕੇ ਜਾਂਦਾ ਰਿਹਾ, ਇੱਥੋਂ ਆ ਕੇ ਦ- ਦਿਖਾ ਕੇ ਚਲਾ ਜਾਂਦਾ ਸੀਗਾ।
ਇਹ ਕੀ ਹੈ ਕੀ ਸੀ ਬੱਚੇ ਨੂੰ ਪ੍ਰੋਬਲਮ ਕੀ?
ਬੱਚੇ ਦੀ ਬਾਂਹ ਦੀ ਹੱਡੀ ਟੁੱਟੀ ਸੀ।
ਠੀਕ ਹੈ।
ਤੇ ਹੋਇਆ ਕਿ ਡਾਕਟਰ ਸਾਹਿਬ, ਬੱਚੇ ਨੂੰ ਆਪਰੇਸ਼ਨ ਕਿੰਨੇ ਵਜੇ ਕੀਤਾ ਤੇ ਔਰ ਕਿਸ ਤਰ੍ਹਾਂ ਸੀ ਉਸ ਤੋਂ ਬਾਅਦ?
ਦੋ ਵਜੇ ਆਪਰੇਸ਼ਨ ਕੀਤਾ, ਬੱਚਾ ਬਿਲਕੁਲ ਠੀਕ ਸੀਗਾ, ਗੱਲਾਂ ਬਾਤਾਂ ਕਰਦਾ ਸੀਗਾ। ਸਾਢੇ ਕੁ ਪੰਜ ਵਜੇ ਬੱਚਾ ਇੱਕਦਮ ਅ, ਅ, ਰੋਂਦਾ ਰੋਂਦਾ ਚੁੱਪ ਕਰ ਗਿਆ ਤੇ ਜਿਹੜਾ ਮੋਨੀਟਰ ਹੈ ਉਹਦੀ ਉਹਦੇ ਵਿੱਚ ਜਿਹੜੀ ਰੀਡਿੰਗ ਸੀਗੀ ਉਹ ਨਾਰਮਲ ਆਉਣ ਲੱਗ ਪਈ। ਅਸੀਂ ਕੋਸ਼ਿਸ਼ ਕਾਫੀ ਕੀਤੀ ਪਰ ਨਹੀਂ, ਰਿਵਾਈਵ ਨਹੀਂ ਕਰ ਸਕੇ।
ਇਹ ਬੱਚੇ ਦੇ ਪਰਿਵਾਰ ਵੱਲੋਂ ਤੁਹਾਡੇ ਇਲਜ਼ਾਮ ਲਗਾਇਆ ਜਾ ਰਿਹਾ ਕਿ ਅਹ, ਸਾਨੂੰ ਦੱਸਿਆ ਤੱਕ ਨਹੀਂ ਕਿ ਬੱਚੇ ਦੀ ਜਿਹੜੀ ਮੌਤ ਹੋ ਚੁੱਕੀ ਹੈ।
ਬੱਚੇ ਦੀ ਮੌਤ ਇਹ ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਤੁਹਾਡੇ ਸਾਹਮਣੇ ਹੀ ਹੈ। ਜਿਹੜੇ ਬੰਦੇ ਦੇ ਨਾਲ ਆਏ ਇਸੇ ਕਰਕੇ ਆਏ ਮੌਤ ਆਈ, ਸਮਝਾਇਆ ਵੀ ਇਹਦੀ ਮੌਤ ਹੋ ਚੁੱਕੀ ਹੈ।
ਇਹ ਨਾਲੇ ਕਿਹੜੀ ਲੁਕੋਈ ਜਾ ਸਕਦੀ ਗੱਲ ਵੀ ਮੌਤ ਕੋਈ ਲੁਕਾਉਣ ਵਾਲੀ ਗੱਲ ਤਾਂ ਹੈ ਨਹੀਂ।
ਪਰ ਉਹਨਾਂ ਦਾ ਇਹ ਵੀ ਕਹਿਣਾ ਕਿ ਇਲਾਜ ਜਿਹੜਾ ਵਾ ਉਹ ਸਹੀ ਢੰਗ ਨਾਲ ਨਹੀਂ ਕੀਤਾ ਗਿਆ ਡਾਕਟਰ ਵੱਲੋਂ।
ਇਹ ਤਾਂ ਹਮੇਸ਼ਾ ਜਿਹੜਾ ਮਰੀਜ਼ ਦੇ ਨਾਲ ਦੇ ਹਰ ਡਾਕਟਰ ਤੇ ਇਲਜ਼ਾਮ ਲਾਉਂਦੇ ਆ। ਬਾਕੀ ਜੇ ਕੋਈ ਲੱਗਦਾ ਸਾਡੇ 'ਚ ਕਮੀ ਹੈ, ਅਸੀਂ ਹੁਣ ਕਹਿੰਦੇ ਪੋਸਟਮਾਰਟਮ ਕਰਾ ਕੇ ਦੇਖ ਲਓ, ਸਾਡੀ ਜੇ ਕੋਈ ਨੁਕਸਾ ਸਾਡਾ ਨਿਕਲ ਆਊਗਾ ਪੋਸਟਮਾਰਟਮ।
ਹੂੰ। ਇਹ ਹੁਣ ਕਿਸ ਤਰ੍ਹਾਂ ਤੁਹਾਡਾ ਅਹ, ਨਿਬੜੇਗਾ, ਕਿਉਂਕਿ ਉਹ ਬਾਹਰ ਤੁਹਾਡੇ ਹਸਪੀਟਲ ਤੇ ਬੈਠ ਗਏ ਆ ਉਹ, ਤੇ ਤੁਹਾਡੀ ਗੱਲਬਾਤ ਹੋਈ ਉਹਨਾਂ ਨਾਲ ਕੋਈ?
ਨਹੀਂ, ਮੈਨੂੰ ਤਾਂ ਇਹਨਾਂ ਨੇ ਕਿਹਾ ਵੀ ਤੁਹਾਡਾ ਹੈਗਾ ਵੀ ਨੁਕਸ ਹੈ ਵੀ ਤੁਹਾਡੇ 'ਚ ਤੁਸੀਂ ਅਹ, ਗਲਤੀ ਕੀਤੀ। ਮੈਂ ਕਿਹਾ ਇਹ ਤਾਂ ਪੋਸਟਮਾਰਟਮ 'ਚ ਫੈਸਲਾ ਹੋ ਸਕਦਾ ਗਲਤੀ ਕੀਤੀ ਕਿ ਨਹੀਂ ਕੀਤੀ।
ਠੀਕ।